ਤੁਸੀਂ ਪੰਜਾਬ ਦੇ ਵਿੱਚ ਵੇਖਿਆ ਕਿ ਹਰ ਕੰਮ ਜਦੋਂ ਹੁੰਦਾ ਤਾਂ ਬਾਅਦ ਵਿੱਚ ਪੱਟਣ ਵਾਲੇ ਵੀ ਖੜੇ ਰਹਿੰਦੇ ਆ, ਕਿਉਂਕਿ ਕੰਮ ਹੀ ਮਾੜਾ ਹੋਇਆ ਹੁੰਦਾ। ਤਾਂ ਉਵੇਂ ਗੱਲ ਕਰਦੇ ਹੀ ਅਸੀਂ ਇਸ ਵੇਲੇ ਚੰਡੀਗੜ੍ਹ ਦੇ ਵਿੱਚ ਖੜੇ ਆ, ਤਾਂ ਚੰਡੀਗੜ੍ਹ ਦੇ ਹਾਲਾਤ ਕੀ ਨੇ, ਪੰਜਾਬ ਦੇ ਨਾਲ ਤੁਸੀਂ ਕੰਪੈਰੀਜ਼ਨ ਕਰਦੇ ਹੋ ਜਾਂ ਨਹੀਂ ਕਰਦੇ, ਉਸ ਬਾਰੇ ਗੱਲਬਾਤ ਕਰਨੀ ਆ। ਥੋੜਾ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਅੱਗੇ ਆ ਜਾਵੇ। ਹੁਣ ਅਸੀਂ ਜਾਣਕਾਰੀ ਜਿਹੜੀ ਆ ਉਹ ਸਾਂਝੀ ਕਰਦੇ ਆ ਤੁਹਾਡੇ ਨਾਲ ਕਿ ਇੱਥੇ ਮਾਮਲਾ ਕੀ ਆ। ਮੈਂ ਇਹ ਤਸਵੀਰਾਂ ਪਹਿਲੇ ਤੁਹਾਨੂੰ ਵਿਖਾ ਦਿਆਂ ਕਿ ਇਹ ਜੋ ਫਲੈਟ ਬਣੇ ਨੇ, ਜੋ ਥ੍ਰੀ ਬੀ ਐਚ ਕੇ ਬਣੇ ਨੇ, ਇਹਨਾਂ ਦੀ ਕੀਮਤ ਕਿੰਨੀ ਹੋਵੇਗੀ। ਜਦੋਂ ਪੋਜੈਸ਼ਨ ਲਿਆ ਹੋਵੇਗਾ ਤਾਂ ਲਗਭਗ ਪੈਂਹਠ ਸੱਤਰ ਲੱਖ ਰੁਪਇਆ ਲੋਕਾਂ ਨੇ ਦਿੱਤਾ ਹੋਵੇਗਾ। ਔਰ ਬਾਹਰੋਂ ਕੀ ਦਿਖਾਈ ਦੇ ਰਿਹਾ ਤਾਂ ਅੰਦਰ ਕੀ ਆ, ਤਾਂ ਸਰਕਾਰ ਚੰਡੀਗੜ੍ਹ ਪ੍ਰਸ਼ਾਸਨ ਕੀ ਬਣਾ ਰਿਹਾ, ਤਾਂ ਹੁਣ ਅਸੀਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਆਹ ਪਾਈਪਾਂ ਜੋ ਪਈਆਂ ਨੇ, ਆਹ ਪਾਈਪਾਂ ਸਾਰੀਆਂ ਗਲ ਚੁੱਕੀਆਂ ਨੇ, ਜੋ ਕਿ ਹਰ ਕੋਈ ਆਪਣਾ ਸੁਪਨਿਆਂ ਦਾ ਘਰ ਬਣਾਉਂਦਾ, ਚਾਹੇ ਕੋਈ ਆਪਣਾ ਵੱਖਰਾ ਬਣਾਉਂਦਾ ਤਾਂ ਜਾਂ ਫਿਰ ਫਲੈਟਾਂ ਦੇ ਵਿੱਚ ਲੈਂਦਾ। ਘਰ ਤਾਂ ਘਰ ਹੀ ਆ, ਜਿੱਥੇ ਕੋਈ ਰਹਿੰਦਾ ਉੱਥੇ ਉਸਦੇ ਸੁਪਨੇ ਜੁੜ ਜਾਂਦੇ ਆ। ਤਾਂ ਆਹ ਪਾਈਪਾਂ ਤੁਸੀਂ ਵੇਖੋ ਕਿ ਇਹ ਗਲ ਚੁੱਕੀਆਂ ਨੇ ਔਰ ਇਹਨਾਂ ਨੂੰ ਪੁੱਟ ਕੇ ਦੁਬਾਰਾ ਆਪਣੇ ਕੋਲੋਂ ਜੋ ਇੱਥੇ ਫਲੈਟਾਂ ਵਿੱਚ ਰਹਿ ਰਹੇ ਆ ਉਹਨਾਂ ਵੱਲੋਂ ਇਸ ਦੀ ਰਿਪੇਅਰ ਕੀਤੀ ਜਾ ਰਹੀ ਹੈ। ਕਿੰਨਾ ਸਮਾਂ ਇਸੇ ਤਰ੍ਹਾਂ ਚੱਲਦਾ ਰਹੇਗਾ? ਔਰ ਸਿਰਫ ਦਸ ਸਾਲ, ਦਸ ਸਾਲ ਹੋਏ ਨੇ ਇਹ ਕੰਮ ਕੀਤੇ ਨੂੰ, ਤਾਂ ਅੱਜ ਇਹ ਕਿੰਨੇ ਸਾਲਾਂ ਤੋਂ ਦੁਬਾਰਾ ਰਿਪੇਅਰ ਜਿਹੜੀ ਆ ਉਹ ਸ਼ੁਰੂ ਹੋ ਗਈ ਆ, ਉਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਪੂਰੀ ਸਾਂਝੀ ਕਰਾਂਗੇ। ਸਰਦਾਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਸਰਦਾਰ ਜੀ ਕਿਵੇਂ ਵੇਖਦੇ ਹੋ ਇਸ ਬਲਾਕ ਦੇ ਵਿੱਚ ਇਹ ਕਿੱਦਾਂ ਦਾ ਕੰਮ ਹੈ ਕਿ ਤੁਸੀਂ ਪਾਈਪਾਂ ਜਿਹੜੀਆਂ ਉਹ ਬਦਲ ਰਹੇ ਹੋ, ਤਾਂ ਕਿੰਨੇ ਸਮੇਂ ਤੋਂ ਪਾਈਪਾਂ ਬਦਲ ਰਹੇ ਹੋ?
ਇਹ ਤਰੇਹਠ ਸੈਕਟਰ ਦਾ ਬਲਾਕ ਨੰਬਰ ਸਤਾਰਾਂ ਹੈ, ਸਤਾਰਾਂ ਬਲਾਕ ਹੈ, ਜਿਹਦੇ ਵਿੱਚ ਤਕਰੀਬਨ ਇਹ ਇਹ ਪਾਈਪਾਂ ਜਦੋਂ ਤੋਂ ਸਾਨੂੰ ਪੋਜੈਸ਼ਨ ਮਿਲਿਆ ਉਦੋਂ ਤੋਂ ਹੀ ਖਰਾਬ ਹੋਣੀਆਂ ਸ਼ੁਰੂ ਹੋ ਗਈਆਂ ਸੀ ਤੇ ਅਸੀਂ ਹਮੇਸ਼ਾ ਬਦਲਦੇ ਹੀ ਰਹਿੰਦੇ ਹਾਂ, ਉਦੋਂ ਤੋਂ ਹੀ ਬਦਲ ਰਹੇ ਹਾਂ।
ਤਾਂ ਹੁਣ ਗੱਲਬਾਤ ਪ੍ਰਧਾਨ ਜੀ ਨਾਲ ਕਰਦੇ ਹਾਂ। ਪ੍ਰਧਾਨ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਪ੍ਰਧਾਨ ਜੀ ਵੇਖੋ, ਜਿਵੇਂ ਸਰਦਾਰ ਜੀ ਹੋਣਾਂ ਨੇ ਕਿਹਾ ਕਿ ਜਦ ਤੋਂ ਲੈ ਕੇ ਸਾਨੂੰ ਪੋਜੈਸ਼ਨਾਂ ਮਿਲੀਆਂ, ਜਦ ਤੋਂ ਰਿਪੇਅਰਾਂ ਸ਼ੁਰੂ ਹੋ ਗਈਆਂ, ਪਾਈਪਾਂ ਗਲਣੀਆਂ ਸ਼ੁਰੂ ਹੋ ਗਈਆਂ, ਤਾਂ ਅੱਗੇ ਵੀ ਸਰਕਾਰ ਜਿਹੜੀ ਆ ਉਹ ਬਣਾਉਣ ਜਾ ਰਹੀ ਆ, ਫਿਰ ਤਿਰਵੰਜਾ ਦੇ ਵਿੱਚ ਵੀ ਕਹਿੰਦੇ ਆ ਕਿ ਬਣਾਉਣ ਜਾ ਰਹੀ ਆ, ਕਿ ਉੱਥੇ ਵੀ ਇਸੇ ਤਰ੍ਹਾਂ ਦੇ ਕੰਮ ਹੋਣਗੇ? ਤਾਂ ਇਹਦੇ ਬਾਰੇ ਜਾਣਕਾਰੀ ਤੁਸੀਂ ਕਿਵੇਂ ਸਾਂਝੀ ਕਰਨਾ ਚਾਹੁੰਦੇ?
ਦੇਖੋ, ਆਉਣ ਵਾਲੇ ਸਮਾਂ ਦਾ ਉਹਨਾਂ ਦਾ ਉਹ ਤਾਂ ਇਹ ਚੰਡੀਗੜ੍ਹ ਹਾਊਸਿੰਗ ਬੋਰਡ ਦੇ ਫਲੈਟ ਨੇ, ਉਹਨਾਂ ਨੇ ਬਣਾ ਕੇ ਦਿੱਤੇ ਸੀ।
ਜੀ?
ਅੰਡਰਗਰਾਊਂਡ ਜਿੰਨੀ ਪਾਈਪਲਾਈਨ ਸਾਡੇ ਥ੍ਰੀ ਬੀ ਐਚ ਕੇ ਦੇ ਵਿੱਚ ਸਾਨੂੰ ਆਲਮੋਸਟ ਸੱਤ ਅੱਠ ਸਾਲ ਹੋ ਗਏ ਐਸੋਸੀਏਸ਼ਨ 'ਚ ਕੰਮ ਕਰਦਿਆਂ ਨੂੰ। ਮੈਂ as a president three B H K ਦੇ ਸਾਡੇ ਸੱਤ ਬਲਾਕ ਨੇ, ਸੱਤਾਂ ਬਲਾਕਾਂ ਦੇ ਵਿੱਚ ਆਲਮੋਸਟ ਲਗਭਗ ਅਸੀਂ ਸੱਤਰ ਪਝੱਤਰ ਪਰਸੈਂਟ ਪਾਈਪਾਂ ਜਿਹੜੀਆਂ ਅੰਡਰਗਰਾਊਂਡ ਪਾਈਪਲਾਈਨ, ਵਾਟਰ ਪਾਈਪਲਾਈਨ ਆ, ਉਹ ਚੇਂਜ ਕਰਵਾ ਚੁੱਕੇ ਹਾਂ।
ਕਿੰਨੇ ਸਾਲ ਹੋ ਗਏ ਕਰਵਾਉਂਦਿਆਂ ਜੀ?
ਮੇਰੇ ਖਿਆਲ ਚਾਰ ਪੰਜ ਸਾਲ ਤੋਂ ਅਸੀਂ ਲਗਾਤਾਰ ਕਰਦੇ ਹੀ ਆ ਰਹੇ ਹਾਂ। ਇਹ ਜਿਹੜਾ ਅੱਜ ਤੁਸੀਂ ਦੇਖਿਆ, ਇਹ ਤਾਂ ਮੇਰੇ ਖਿਆਲ ਸਾਡਾ ਲਾਸਟ ਮੇਰੇ ਖਿਆਲ ਦਸ ਕੁ ਪਰਸੈਂਟ 'ਚ ਆਉਂਦਾ ਹੋਣਾ। ਹੁਣ ਤਾਂ ਹੁਣ
ਅੱਛਾ, ਨੱਬੇ ਪਰਸੈਂਟ ਤੁਸੀਂ ਕਰ ਹੀ ਚੁੱਕੇ ਹੋ ਬਦਲੀ ਸਾਰੀਆਂ।
ਸੱਠ ਸੱਤਰ ਪਰਸੈਂਟ ਅਸੀਂ ਚੇਂਜ ਕਰ ਚੁੱਕੇ ਹਾਂ। ਹੁਣ ਉਹ ਤੋਂ ਅਗਲਾ ਜਿਹੜਾ ਕਿਤੇ ਨਾ ਕਿਤੇ ਦਸ ਵੀਹ ਦਿਨ ਮਹੀਨੇ ਬਾਅਦ ਕੋਈ ਇੱਦਾਂ ਦੀ ਚੇਂਜ ਹੁੰਦੀ ਹੈ, ਅਦਰਵਾਈਜ਼ ਸਾਡੀ ਪਹਿਲਾਂ ਕੰਟੀਨਿਊ ਚੱਲਦੇ ਹੀ ਰਹੇ ਨੇ ਇਹ, ਕਿਉਂਕਿ ਇਹਦੀ ਅੰਡਰਗਰਾਊਂਡ ਪਾਈਪ ਲਾਈਨ ਨੂੰ ਜੰਗ ਲੱਗ ਚੁੱਕੀ ਹੈ ਤੇ ਜੰਗ ਲੱਗ ਕੇ ਸਾਰੇ ਅੰਦਰੋਂ ਗਲ ਗਈ, ਸਾਰਾ ਪਾਣੀ ਜਿਹੜਾ ਥੱਲੇ ਧਰਤੀ ਤੋਂ ਓਵਰਫਲੋ ਹੋ ਕੇ ਬਾਹਰ ਆਉਣ ਲੱਗ ਜਾਂਦਾ। ਫਿਰ ਸਾਨੂੰ ਇਹ ਮਜਬੂਰੀ ਨੂੰ ਚੇਂਜ ਕਰਾਉਣੀਆਂ ਪੈਂਦੀਆਂ ਨੇ। ਸਾਡਾ ਘੱਟੋ ਘੱਟ ਇਹਦੇ 'ਤੇ ਜੇ ਜ਼ਿਆਦਾ ਨਹੀਂ ਤਾਂ ਪੈਂਤੀ ਚਾਲੀ ਹਜ਼ਾਰ ਰੁਪਏ ਖਰਚਾ ਹੋ ਜਾਂਦਾ।
ਇਹ ਪੰਜ ਘਰਾਂ ਦੇ
ਸਰਕਾਰੀ ਕੰਮ ਤੇ ਆਪਣੇ ਘਰ ਦੇ ਕੰਮ ਨੂੰ ਵੇਖਦੇ ਹੋ ਨਾ?
ਪੰਜ ਘਰਾਂ ਦੀਆਂ ਪਾਈਪਾਂ ਸਾਡੀਆਂ, ਪੰਜ ਜਾਂ ਛੇ ਜੇ ਗਰਾਊਂਡ ਬਣਿਆ ਹੋਵੇ ਤਾਂ ਇਹਦੇ 'ਤੇ ਸਾਡਾ ਪੈਂਤੀ ਚਾਲੀ ਹਜ਼ਾਰ ਰੁਪਏ ਖਰਚਾ ਹੋ ਜਾਂਦਾ ਇਹ ਲਾਈਨ ਚੇਂਜ ਕਰਨ 'ਤੇ। ਅਸੀਂ ਰੈਜ਼ੀਡੈਂਟ ਦੇ ਖਰਚੇ 'ਤੇ ਹੀ ਕਰਦੇ ਹਾਂ।
ਤੇ ਜੇ ਅਸੀਂ ਸਰਕਾਰੀ ਕੰਮ ਤੇ ਪ੍ਰਾਈਵੇਟ ਕੰਮ ਦਾ ਕੰਪੈਰੀਜ਼ਨ ਕਰਦੇ ਹਾਂ, ਤਾਂ ਜੇ ਤੁਸੀਂ ਆਪਣੀ ਬਿਲਡਿੰਗ ਬਣਾਉਂਦੇ ਹੋ, ਆਪਣੀ ਇਮਾਰਤ ਬਣਾਉਂਦੇ ਹੋ, ਤਾਂ ਜਿਵੇਂ ਤੁਸੀਂ ਪ੍ਰਾਈਵੇਟ ਬਣਾਉਂਦੇ ਹੋ ਤਾਂ ਉਸ ਦੇ ਵਿੱਚ ਵੀ ਪੰਜ ਸਾਲ ਬਾਅਦ ਰਿਪੇਅਰ ਸ਼ੁਰੂ ਹੋ ਜਾਂਦੀ ਹੈ।
ਉਹਦੇ 'ਚ ਤਾਂ ਕੋਈ ਦੋ ਰਾਏ ਨਹੀਂ, ਜਿਹੜੇ ਮਰਜ਼ੀ ਤੁਸੀਂ ਚਾਹੇ ਪੰਜਾਬ, ਚੰਡੀਗੜ੍ਹ, ਜਿੱਥੇ ਮਰਜ਼ੀ ਚਲੇ ਜਾਓ, ਸਰਕਾਰੀ ਕੰਮ ਦੇ ਵਿੱਚ ਤਾਂ ਮੈਂ ਕੀ ਕਹਾਂ ਵੀ ਕਮਿਸ਼ਨ ਹੀ ਅੱਧਾ ਹੋ ਜਾਂਦਾ।
ਹੂੰ
ਜੇ ਕਰੋੜ ਰੁਪਏ ਦਾ ਕੰਮ ਹੋਣਾ ਤਾਂ ਉਹਦੀ ਕਮਿਸ਼ਨ ਖਰਚ ਸੱਠ ਸੱਤਰ ਪਰਸੈਂਟ ਲੱਗਦਾ ਹੋਣਾ, ਬਾਕੀ ਤੀਹ ਚਾਲੀ ਪਰਸੈਂਟ ਤਾਂ ਕਮਿਸ਼ਨਾਂ 'ਚ ਚਲੇ ਜਾਂਦਾ ਨਾ।
ਤੇ ਇਹਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਹੁਣ ਇਹ ਸਰਕਾਰ ਨੇ ਜੋ ਕੀਤਾ, ਇਹਦੀਆਂ ਇਨਕੁਆਇਰੀਆਂ ਹੋਣੀਆਂ ਚਾਹੀਦੀਆਂ ਜਾਂ ਨਹੀਂ? ਪੰਜ ਸਾਲ ਬਾਅਦ ਤੁਹਾਡੀਆਂ ਪਾਈਪਾਂ ਖੁੱਲ ਗਈਆਂ, ਤਾਂ ਅੱਜ ਦਸ ਸਾਲ ਹੋਏ ਆ, ਤੁਸੀਂ ਰਿਪੇਅਰ ਵੀ ਅੰਦਰ ਅੰਦਰ ਕਰਵਾ ਲਈਆਂ, ਬਾਕੀ ਬਲੋਕਾਂ ਦੇ ਹਾਲਾਤ ਵੀ ਇਸੇ ਤਰ੍ਹਾਂ ਇਹ ਤੋਂ ਵੀ ਬੱਤਰ ਹੋ ਗਏ ਆ।
ਦੇਖੋ, ਮੈਂ ਤਾਂ ਇਸ ਜਿਹੜਾ ਮੁੱਦਾ ਆਪਾਂ ਪਾਈਪਲਾਈਨ ਦੀ ਗੱਲ ਕਰਦੇ ਹਾਂ, ਇਹਨੂੰ ਮਾਈਨਰ ਮੰਨਦਾ।
ਜੀ।
ਸੈਕਟਰ ਤਰੇਹਠ ਦੇ ਮੁੱਦੇ ਬਹੁਤ ਵੱਡੇ ਨੇ, ਜਿਹੜੇ ਜਦੋਂ ਤੋਂ ਅਸੀਂ ਪੋਜੈਸ਼ਨ ਲਿਆ ਸੀ ਫੇਸ ਕਰਦੇ ਆ ਰਹੇ ਹਾਂ।
ਜੀ ਜੀ
ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹ ਮੁੱਦੇ ਵੀ ਉਜਾਗਰ ਕਰਾਂਗੇ, ਬਕਾਇਦਾ ਪ੍ਰੈਸ ਕਾਨਫਰੰਸ ਕਰਾਂਗੇ।
ਜੀ ਜੀ
ਜੇਕਰ ਸਾਡੇ ਜਿਵੇਂ ਐਡਮਿਨਿਸਟ੍ਰੇਸ਼ਨ ਹੋ ਗਈ, ਕਾਰਪੋਰੇਸ਼ਨ ਹੋ ਗਈ, ਸਾਡੇ ਮੁੱਦਿਆਂ 'ਤੇ ਨਹੀਂ ਧਿਆਨ ਦੇ ਰਹੀ, ਅਸੀਂ ਲਿਖ ਲਿਖ ਕੇ ਦੇਈ ਜਾਂਦੇ ਹਾਂ। ਜੇ ਨਹੀਂ ਹੁੰਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਬਕਾਇਦਾ ਜਿਹੜੇ ਪੰਜ ਸੱਤ ਮੁੱਦੇ ਸਾਡੇ ਮੇਨ ਨੇ ਉਹ ਸ਼ੇਅਰ ਕਰਾਂਗੇ ਜ਼ਰੂਰ।
ਧੰਨਵਾਦ ਕਰਦੇ ਹੀ ਅਸੀਂ ਪ੍ਰਧਾਨ ਜੀ ਦਾ ਕਿ ਜਿਨ੍ਹਾਂ ਨੇ ਅੱਜ ਬੜੇ ਵੱਡੇ ਜਿਗਰੇ ਦੇ ਨਾਲ ਗੱਲ ਕਹਿ ਦਿੱਤੀ ਆ ਕਿ ਜੇ ਤੁਸੀਂ ਸੈਕਟਰ ਤਰੇਹਠ ਦੀਆਂ ਗੱਲਾਂ ਕਰਦੇ ਹੋ ਕਿ ਇਸ ਦੇ ਵਿੱਚ ਸਾਨੂੰ ਪੋਜੈਸ਼ਨ ਦੇ ਨਾਲ ਕੀ ਕੀ ਮਿਲਿਆ, ਕਿਹੜੀਆਂ-ਕਿਹੜੀਆਂ ਸਹੂਲਤਾਂ ਮਿਲੀਆਂ ਨੇ, ਤਾਂ ਉਜਾਗਰ ਉਹ ਵੀ ਹੋਣਗੀਆਂ। ਉਹ ਇੱਕ ਵਾਰ ਚਿੱਠੇ ਖੁੱਲਣਗੇ ਫਿਰ ਦੱਸਾਂਗੇ। ਪ੍ਰਧਾਨ ਜੀ ਕਰਨ ਜਾ ਰਹੇ ਆ ਪ੍ਰੈਸ ਕਾਨਫਰੰਸ ਔਰ ਪੂਰੇ ਚੈਨਲ ਚੱਲਣਗੇ, ਫਿਰ ਦੱਸਾਂਗੇ ਕਿ ਚੰਡੀਗੜ੍ਹ ਦਾ ਹਾਊਸਿੰਗ ਬੋਰਡ ਜੋ ਹੈ ਉਹ ਕੀ ਲੋਕਾਂ ਕੋਲ ਪੈਸੇ ਲੈਂਦਾ ਤਾਂ ਕੀ ਲੋਕਾਂ ਨੂੰ ਸਹੂਲਤਾਂ ਦਿੰਦਾ। ਤਾਂ ਸਹੂਲਤਾਂ ਦੇ ਵਿੱਚ ਪਹਿਲੀ ਸਹੂਲਤ ਤੁਹਾਨੂੰ ਅਸੀਂ ਦੱਸ ਦਿੱਤੀ ਆ ਕਿ ਪੰਜ ਸਾਲ ਬਾਅਦ ਹੀ ਰਿਪੇਅਰਾਂ ਸ਼ੁਰੂ ਹੋ ਗਈਆਂ। ਲੋਕਾਂ ਦੇ ਜੋ ਪਾਣੀ ਹੈ, ਘਰਾਂ ਦਾ ਪਾਣੀ ਹੈ, ਜਿਵੇਂ ਜਾਂਦਾ ਘਰਾਂ ਨੂੰ ਪਾਣੀ, ਉਹ ਪਾਈਪਾਂ ਪਈਆਂ ਹੁੰਦੀਆਂ, ਸਭ ਗਲ ਗਈਆਂ, ਤਾਂ ਹੁਣ ਪਲਾਸਟਿਕ ਦੀਆਂ ਪਾਈਪਾਂ ਪਾਈਆਂ ਜਾ ਰਹੀਆਂ। ਤਾਂ ਇਹ ਦੱਸ ਦਈਏ ਕਿ ਸੈਕਟਰ ਤਰੇਹਠ ਦੀਆਂ ਮੁਸ਼ਕਲਾਂ ਹੁਣ ਸਾਹਮਣੇ ਆਉਣ ਵਾਲੀਆਂ ਨੇ ਔਰ ਅਸੀਂ ਇਸ ਪ੍ਰਸ਼ਾਸਨ ਨਾਲ ਗੱਲਬਾਤ ਕਰਨੀ ਚਾਹੁੰਦੇ ਆ। ਅਸੀਂ ਇਹ ਸਮਝਾਵਾਂਗੇ ਕਿ ਤੁਹਾਡੇ ਚਿੱਠੇ ਹੁਣ ਖੁੱਲਣ ਜਾ ਰਹੇ ਆ, ਸੈਕਟਰ ਤਰੇਹਠ ਦੇ ਕਿਹੜੀਆਂ-ਕਿਹੜੀਆਂ ਇੱਥੇ ਮੁਸ਼ਕਲਾਂ ਨੇ, ਤਾਂ ਕਿਹੜੀਆਂ ਸਹੂਲਤਾਂ ਦੀ ਜ਼ਰੂਰਤ ਹੈ, ਤਾਂ ਕਿਹੜੇ ਤੁਸੀਂ ਪਹਿਲਾਂ ਦਾਅਵੇ ਕਰੇ ਸੀ, ਕਿਹੜੇ ਵਾਅਦੇ ਕਰੇ ਸੀ, ਉਹ ਸਭ ਵਾਅਦੇ ਤੇ ਦਾਅਵੇ ਜੋ ਹੈ ਤੁਹਾਡੇ ਸਾਹਮਣੇ ਲਿਆਂਦੇ ਜਾਣਗੇ। ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਨਾਲ ਦੱਸ ਦਈਏ ਕਿ ਸੈਕਟਰ ਤਰੇਹਠ ਦੀ ਅਸੀਂ ਕੱਲੀ ਕੱਲੀ ਨਾੜ ਫਰੋਲਾਂਗੇ, ਕੱਲੇ ਕੱਲੇ ਘਪਲੇ, ਕੱਲੀਆਂ ਕੱਲੀਆਂ ਕਮਜ਼ੋਰੀਆਂ ਕੱਢ ਕੇ ਬਾਹਰ ਰੱਖਾਂਗੇ। ਲਗਾਤਾਰ ਖਬਰਾਂ ਚੱਲਦੀਆਂ ਰਹਿਣਗੀਆਂ। ਫਿਲਹਾਲ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਮੇਰੇ ਸਹਿਯੋਗੀ ਦੇ ਨਾਲ। ਮੈਂ ਹਰਜਿੰਦਰ ਸਿੰਘ, ਚੰਡੀਗੜ੍ਹ।